ਮੁੰਡਾ ਵਿਚਾਰਾ ਬੜੇ ਚਾਅ ਨਾਲ ਲੈ ਕੇ ਗਿਆ ਸੀ ਬਰਾਤ, ਪਰ ਕੁੜੀ ਵਿਆਹ ਤੋਂ ਪਹਿਲਾਂ ਹੀ ਕਰ ਗਈ ਕਾਂਡ। ਦੋਸਤੋ, ਅਕਸਰ ਹੀ ਵਿਆਹ ਵਾਲੇ ਦਿਨ ਮੁੰਡਾ ਕੁੜੀ ਅਤੇ ਦੋਵੇਂ ਹੀ ਪਰਿਵਾਰ ਬਹੁਤ ਖੁਸ਼ ਹੁੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਸਟੇਜ ਤੇ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਜਿਸ ਦਿਨ ਇਸ ਮੁੰਡੇ ਦਾ ਵਿਆਹ ਹੁੰਦਾ ਹੈ, ਇਹ ਬੜੇ ਹੀ ਚਾਅ ਨਾਲ ਬਰਾਤ ਟਾਈਮ ਤੇ ਲੈ ਕੇ ਪਹੁੰਚ ਜਾਂਦਾ ਏ, ਪਰ ਜਿਸ ਕੁੜੀ ਨਾਲ ਇਸ ਮੁੰਡੇ ਦਾ ਵਿਆਹ ਹੁੰਦਾ ਹੈ, ਉਹ ਪਹਿਲਾਂ ਹੀ ਕਿਸੇ ਹੋਰ ਮੁੰਡੇ ਨਾਲ ਭੱਜ ਜਾਂਦੀ ਏ, ਜਿਸ ਕਰਕੇ ਕੁੜੀ ਦੇ ਮਾਪਿਓ ਬਰਾਤ ਆਉਣ ਤੇ ਪਹਿਲਾਂ ਤਾਂ ਮੁੰਡੇ ਵਾਲਿਆਂ ਨੂੰ ਕੁਝ ਦੱਸਦੇ ਹੀ ਨਹੀਂ, ਪਰ ਜਦੋਂ ਅਖੀਰ ਮੁੰਡੇ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਕੁੜੀ ਤਾਂ ਭੱਜ ਗਈ ਏ, ਤਾਂ ਮੁੰਡਾ ਵਿਚਾਰਾ ਸਟੇਜ ਤੇ ਆਪਣਾ ਸਿਰ ਫੜ ਕੇ ਬੈਠ ਜਾਂਦਾ ਏ ਅਤੇ ਅਖੀਰ ਬਰਾਤ ਨੂੰ ਖਾਲੀ ਹੱਥ ਹੀ ਵਾਪਸ ਮੁੜਨਾ ਪੈਂਦਾ ਏ। ਸੋ ਜੇਕਰ ਮਾਪਿਓ ਨੂੰ ਪਹਿਲਾਂ ਹੀ ਆਪਣੀ ਕੁੜੀ ਬਾਰੇ ਪਤਾ ਸੀ ਤਾਂ ਫਿਰ ਵਿਆਹ ਕਿਉਂ ਕੀਤਾ? ਉੱਥੇ ਹੀ ਦੂਜੇ ਪਾਸੇ ਜੇਕਰ ਕੁੜੀ ਨੇ ਵਿਆਹ ਨਹੀਂ ਕਰਵਾਉਣਾ ਸੀ ਤਾਂ ਪਹਿਲਾਂ ਹੀ ਦੱਸ ਸਕਦੀ ਸੀ ਜਦੋਂ ਵਿਆਹ ਦੀ ਗੱਲ ਚੱਲ ਰਹੀ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।